ਅੱਜ ਆਪਾਂ ਕਰਾਂਗੇ Upper body ਨੂੰ ਟਾਰਗੇਟ। Upper body ਨੂੰ ਟਾਰਗੇਟ ਕਰਨ ਤੋਂ ਪਹਿਲਾਂ, ਜਿਵੇਂ ਆਪਾਂ ਹਮੇਸ਼ਾ ਹੀ ਦੱਸ ਦਿੰਦੇ ਹਾਂ, ਪਹਿਲਾਂ ਆਪਾਂ ਵਾਰਮ ਅਪ ਕਰਾਂਗੇ। ਵਾਰਮ ਅਪ ਆਪਾਂ ਜਿਹੜਾ ਹੈਗਾ ਆਰਮ ਸਰਕਲਸ ਵੀਹ ਸਕਿੰਟ, ਤੀਹ ਸਕਿੰਟ, ਫਰੰਟ ਤੇ ਬੈਕ ਨੂੰ ਉਸੇ ਥਾਂ ਤੇ ਰੋਲਸ ਕਰਾਂਗੇ। ਸ਼ੋਲਡਰ ਰੋਲਸ ਦੇ ਵਿੱਚ ਸਾਈਡ ਤੋਂ ਦੇਖ ਲਓ, ਹੌਲੀ ਹੌਲੀ, ਫਿਰ ਬੈਕ ਵਿੱਚ ਆਪਾਂ ਆਰਮ ਸਵਿੰਗਸ ਕਰਾਂਗੇ। ਆਰਮ ਸਵਿੰਗ ਦੇ ਵਿੱਚ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਦੋਨੇ ਬਾਹਾਂ ਨੂੰ ਇਕੱਠਾ ਵੀ ਕਰ ਸਕਦੇ ਹਾਂ ਸਾਈਡ ਤੋਂ। ਚੰਗੀ ਗੱਲ ਹੁੰਦੀ ਆ ਵੀ ਥੋੜਾ ਜਿਹਾ ਜੇ ਆਪਾਂ ਵਾਰਮ ਅਪ ਤੋਂ ਪਹਿਲਾਂ ਪੰਜ ਸੱਤ ਮਿੰਟ ਜਦੋਂ ਵੀ ਐਕਸਰਸਾਈਜ਼ ਸਟਾਰਟ ਕਰਨੀ ਆ, ਪੰਜ ਸੱਤ ਮਿੰਟ ਦੀ ਵਧੀਆ ਵਾਕਿੰਗ ਕਰ ਲਿਆ ਕਰੋ। ਪੰਜ ਤੋਂ ਦਸ ਮਿੰਟ ਵਾਧੂ ਹੁੰਦੇ ਨੇ ਵਾਕਿੰਗ ਥੋੜੀ ਤੇਜ਼ ਸਟੈਪਸ ਦੀ। ਤੇ ਅਗਲੀ ਜਿਹੜੀ ਵਾਰਮ ਅਪ ਐਕਸਰਸਾਈਜ਼ ਹੈਗੀ ਆਪਣੀ ਡੀਪ ਬਰੀਥ ਕਰਨਾ। ਫੇਰ ਖਿੱਚਾਂਗੇ, ਹੌਲੀ ਹੌਲੀ ਛੱਡਿਆ। ਇਹਦੇ ਨਾਲ ਥੋੜਾ ਹਾਰਟ ਪੰਪ ਬਲੱਡ ਨੂੰ ਤੇਜ਼ ਕਰਨ ਲੱਗ ਜੂਗਾ ਤੇ ਆਪਾਂ ਐਕਸਰਸਾਈਜ਼ ਲਈ ਰੈਡੀ ਹੋ ਜਾਵਾਂਗੇ। ਪਹਿਲੀ ਐਕਸਰਸਾਈਜ਼ ਦੇ ਲਈ ਆਪਾਂ ਉਵੇਂ ਕਰਾਂਗੇ, ਆਪਾਂ ਕਰਨਾ ਪੁਸ਼ ਅਪ। ਪੁਸ਼ ਅਪ ਦੇਖੋ ਦੋ ਤਿੰਨ ਤਰੀਕੇ ਨੇ, ਆਪਾਂ ਦੋਨਾਂ ਤਿੰਨਾਂ ਤਰੀਕਿਆਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਆਉਂਦਾਗਾ, ਤੁਸੀਂ ਜਿਸ ਤੇ ਲੈਵਲ ਤੇ ਵੀ ਤੁਸੀਂ ਹੈਗੇ ਉਹੀ ਕਰਨਾਗਾ। ਉਹਨਾਂ ਚੋਂ ਪਹਿਲਾ ਪੁਸ਼ ਅਪ ਦਾ ਵੇਰੀਏਸ਼ਨ ਹੈਗਾ ਵਾਲ ਪੁਸ਼ ਅਪਸ। ਇਸ ਲੈਵਲ ਤੇ ਰਹੀਏ, ਇੱਥੋਂ ਹੀ ਆਪਾਂ ਪੁਸ਼ ਅਪ ਕਰਾਂਗੇ। ਥੋੜ੍ਹੀਆਂ ਅੱਡੀਆਂ ਚੱਕ ਲੈਣੀਆਂ ਨੇ ਹੌਲੀ ਹੌਲੀ। ਇਹ ਜਿਨ੍ਹਾਂ ਨੂੰ ਟਫ ਲੱਗਦੀਆਂ ਨੇ ਨਾਰਮਲ ਪੁਸ਼ ਅਪਸ, ਉਹਨਾਂ ਲਈ ਨਹੀਂ। ਸੋ ਦੂਸਰੀਆਂ ਜਿਹੜੀਆਂ ਪੁਸ਼ ਅਪਸ ਨੇ ਉਹ ਉਸ ਤੋਂ ਥੋੜਾ ਜਿਹਾ ਹੋਰ ਲੈਵਲ ਅਪ ਆ ਜਾਂਦਾਗਾ। ਵਾਲ ਪੁਸ਼ ਅਪਸ ਪਹਿਲੇ ਨੰਬਰ ਤੇ ਮੰਨ ਕੇ ਚੱਲੋ ਵੀ ਆਪਾਂ ਜੇ ਬਿਲਕੁਲ ਬਿਗਨਰ ਲਈ ਉਹ ਨੇ। ਦੂਸਰੇ ਲਈ ਆਪਾਂ ਕੀ ਕਰ ਸਕਦੇ ਹਾਂ, ਆਪਾਂ ਆਪਣੀਆਂ ਉਸੇ ਤਰ੍ਹਾਂ ਪਹਿਲਾਂ ਵੀ ਦੱਸਿਆ ਹੋਇਆ ਮੇਰਾ, ਆਪਾਂ ਆਪਣੀਆਂ ਲੱਤਾਂ ਨੇ ਜਿਹੜੇ ਗੋਡੇ ਨੇ ਜਿਹੜੇ ਥੱਲੇ ਲਾ ਲੈਣੇ ਨੇਗੇ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਬਾਹਾਂ ਨਾਰਮਲੀ ਜਿਵੇਂ ਖੋਲਦੇ ਹੁੰਦੇ ਆ ਉਵੇਂ ਖੋਲ ਕੇ ਤੇ ਆ ਇਸ ਤਰੀਕੇ ਨਾਲ ਲਾਉਣਾ। ਉਹ ਵੀ ਲਾ ਲੈਂਦੇ ਹੋ ਤਾਂ ਫਿਰ ਇੱਕ ਵਾਰੀ ਆਹ ਟਰਾਈ ਕਰਕੇ ਦੇਖਣੇ ਜਿਹੜੇ ਨਾਰਮਲ ਪੁਸ਼ ਅਪ ਨੇ ਆਪਾਂ, ਇਹ ਸਭ ਤੋਂ ਬੈਸਟ ਹੈ। ਇੱਥੇ ਆਪਣਾ ਟਾਰਗੇਟ ਆ ਵੀ ਆਪਾਂ ਇੱਥੇ ਤੱਕ ਪਹੁੰਚਣਾ ਤੇ ਇਹਨੂੰ ਘੱਟੋ ਘੱਟ ਦਸ ਦਸ ਬਾਰਾਂ ਬਾਰਾਂ ਆਪਾਂ ਤੋਂ ਲੱਗਣੇ ਸ਼ੁਰੂ ਹੋ ਜਾਣ, ਠੀਕ ਹੈ ਨਾ। ਜੇ ਚਾਰ ਪੰਜ ਵੀ ਲੱਗਦੇ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਇਹਨੇ ਲਾਉਣੇ ਆ ਜਿੰਨੇ ਲੱਗਦੇ ਆ। ਆਪਣੇ ਦੇਖੋ ਤੁਹਾਨੂੰ ਦੱਸੀਆਂ ਨੇ ਵੀ ਵਾਲ ਪੁਸ਼ ਅਪ, ਅਸਿਸਟਡ ਯਾਨੀ ਕਿ ਨੀਜ਼ ਪੁਸ਼ ਅਪਸ, ਤੇ ਤੀਸਰੀ ਦੱਸਿਆ ਤੁਹਾਨੂੰ ਨਾਰਮਲ ਪੁਸ਼ ਅਪਸ। ਦੂਸਰੀ ਐਕਸਰਸਾਈਜ਼ ਆਪਾਂ ਲਾਵਾਂਗੇ arm raises. Arm raises simple, ਬਹੁਤ ਸਿੰਪਲ ਹੈਗੀ।
ਸਾਈਡ ਤੋਂ ਬਾਹਾਂ ਤੇ ਕੰਟਰੋਲ ਹੋਣਾ ਚਾਹੀਦਾ। ਇੱਥੋਂ ਐ ਨਹੀਂ ਕਰਨੀਆਂ, ਐ ਐ ਨਹੀਂ ਕਰਨੀਆਂ, ਯਾਨੀ ਕਿ ਬਹੁਤ ਸਟੀਕ ਹੌਲੀ ਲੈ ਕੇ ਜਾਣੀਆਂ ਨੇ। ਆਉਣ ਵੇਲੇ ਬਿਲਕੁਲ ਹੌਲੀ ਹੌਲੀ। ਤੁਹਾਨੂੰ ਸਟ੍ਰੈਸ ਫੀਲ ਹੋਊਗਾ ਸ਼ੋਲਡਰ ਤੇ, ਸ਼ੋਲਡਰ ਦੀ ਐਕਸਰਸਾਈਜ਼ ਆ ਇਹ। ਇਹ ਤੀਹ ਸਕਿੰਟ ਕਰਨੀ ਆ, ਘੱਟੋ ਘੱਟ ਤੀਹ ਸਕਿੰਟ ਲਾਉਣੇ ਆਪਾਂ ਇਹ ਤੇ, ਠੀਕ ਹੈ ਜੀ। ਇਹ ਐਕਸਰਸਾਈਜ਼ ਲਾਉਣ ਤੋਂ ਬਾਅਦ ਆਪਾਂ ਅਗਲੀ ਐਕਸਰਸਾਈਜ਼ ਕਰਦੇ ਹਾਂ। ਅਗਲੀ ਐਕਸਰਸਾਈਜ਼ ਜਿਹੜੀ ਹੈਗੀ ਹੈ ਉਹ ਹੈਗੀ ਹੈਗੀ ਬਰਡ ਡੌਗ ਪੋਜ਼, ਠੀਕ ਹੈ ਵੀ। ਬਰਡ ਡੌਗ ਪੋਜ਼ ਕਰਨਾ ਆਪਾਂ, ਇਹਦੇ ਲਈ ਆਪਾਂ ਥੋੜਾ ਤਾਈਓ ਕੈਮਰਾ ਨੀਵਾਂ ਕੀਤਾ ਸੀ। ਬਰਡ ਡੌਗ ਪੋਜ਼ ਦੇ ਲਈ ਆਪਾਂ ਇਸ ਪੋਜੀਸ਼ਨ 'ਚ ਆਵਾਂਗੇ। ਹੁਣ ਦੇਖੋ, ਹੋਲਡ, ਉਸ ਤੋਂ ਬਾਅਦ ਥੱਲੇ ਆ ਜਾਣਾ। ਉਸ ਤੋਂ ਬਾਅਦ ਅਸਲ 'ਚ ਥੱਲੇ ਹੀ ਝਾਕਣਾ ਹੁੰਦਾ, ਜਦੋਂ ਆਪਾਂ ਉੱਪਰ ਝਾਕਦੇ ਤਾਂ ਬੈਲੈਂਸ ਵਿਗੜ ਜਾਂਦਾ ਹੈਗਾ। ਸੋ ਇਹ ਹੈ ਬਰਡ ਡੌਗ ਪੋਜ਼, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਆਪਾਂ ਐਕਸਰਸਾਈਜ਼ ਕਰਾਂਗੇ, ਉਹਦੇ ਲਈ ਆਪਾਂ ਨੂੰ ਇੱਕ ਕੁਰਸੀ ਦੀ ਲੋੜ ਪਊਗੀ ਤੇ ਆਪਾਂ ਕੁਰਸੀ ਰੱਖ ਕੇ ਉਹ ਐਕਸਰਸਾਈਜ਼ ਹੈ ਜਿਹੜੀ ਲਾਵਾਂਗੇ। ਟ੍ਰਾਈਸੈਪਸ ਲਾਉਣੇ ਨੇਗੇ, ਉੱਦਾਂ ਹੋਰ ਵੀ ਹੈਗੇ ਆ, ਤੁਹਾਨੂੰ ਦੋ ਵੇਰੀਏਸ਼ਨ ਦੱਸ ਦੂੰਗਾ। ਐਦਾਂ ਆਪਾਂ ਇੱਕ ਚੇਅਰ ਲੈ ਲੈਣੀ ਹੈਗੀ, ਠੀਕ ਹੈ, ਇਹਦੇ ਉੱਤੇ ਬੈਠਣਾ ਨਹੀਂ ਹੈ। ਆਪਾਂ ਇੱਥੇ ਹੱਥ ਧਰ ਲੈਣੇ ਇਹਦੇ ਵਿੱਚ ਅੰਦਰਲੇ ਪਾਸੇ, ਠੀਕ ਹੈ ਜੀ, ਤੇ ਪੈਰ ਨੇ ਜਿਹੜੇ ਇੱਥੇ ਇੰਨੀ ਕੁ ਦੂਰ ਲੈ ਆਉਣੇ ਨੇ। ਸੋ ਇਹ ਲਾਉਣੇ ਨੇ, ਦਸ ਲੱਗ ਜਾਣ, ਬਾਰਾਂ ਲੱਗ ਜਾਣ, ਪੰਦਰਾਂ ਲੱਗ ਜਾਣ ਜਾਂ ਅੱਠ ਲੱਗ ਜਾਣ, ਜੋ ਵੀ ਤੁਹਾਡੇ ਤੋਂ ਲੱਗ ਜਾਏ, ਇੱਕ ਰਾਊਂਡ ਪੂਰਾ ਇਹਦਾ ਲਾਉਣਾ ਗਾ। ਉਸ ਤੋਂ ਬਾਅਦ ਤਾਂ ਤੁਸੀਂ ਆਹ ਵਾਲੇ ਵੇਰੀਏਸ਼ਨ ਆ ਜਿਹੜਾ ਇਹਦਾ ਲਾ ਸਕਦੇ, ਇਹਨੂੰ ਲਾਉਣ ਦੀ ਲੋੜ ਨਹੀਂ ਫਿਰ ਜਿਹੜਾ ਹੁਣ ਜੇ ਤੁਸੀਂ ਆਹ ਲਾ ਸਕਦੇ ਉਹ ਹੈਗਾ, ਹੱਥ ਤੁਸੀਂ ਕਲੋਜ਼ ਕਰ ਲੈਣੇ ਨੇ। ਆਹ ਦੇਖੋ, ਇੰਨੇ ਕਲੋਜ਼, ਠੀਕ ਹੈ, ਬਿਲਕੁਲ ਨਾਲ ਇੰਨੇ ਕਲੋਜ਼ ਕਰਕੇ ਤੇ ਤੁਸੀਂ ਇੱਧਰ, ਮੈਂ ਤੁਹਾਨੂੰ ਇੱਧਰੋਂ ਕਰਦਾ, ਮੈਂ ਉਵੇਂ ਕੀਤੇ ਹੋਏ ਨੇ, ਕਲੋਜ਼ ਕੀਤੇ ਹੋਏ ਨੇ। ਉਸੇ ਤਰ੍ਹਾਂ ਹੀ ਨੀ ਥੱਲੇ ਲਾ ਲਓ, ਠੀਕ ਹੈ। ਪਹਿਲਾਂ ਨੀ ਨਾਲ ਲਾ ਲਿਓ, ਜੇ ਨੀ ਨਾਲ ਲੱਗ ਦੂਸਰੇ ਲੋਟ ਨਹੀਂ ਲੱਗਣੇ, ਨੀ ਨਾਲ ਦੇਖੋ ਇੱਦਾਂ ਲਾ ਕੇ। ਨਹੀਂ ਫਿਰ ਤੁਸੀਂ ਜੇ ਸਿੰਪਲ ਬਿਲਕੁਲ ਲਾਈ ਸਕਦੇ ਹੋ ਪੁਸ਼ ਅਪ, ਫਿਰ ਆਹ ਇਹਨਾਂ ਤਿੰਨਾਂ ਚੀਜ਼ਾਂ ਚੋਂ ਇੱਕ ਚੀਜ਼ ਲਾ ਲਿਓ। ਇਹ ਆਪਣੇ ਟ੍ਰਾਈਸੈਪਸ ਦੀਆਂ ਐਕਸਰਸਾਈਜ਼ ਨੇ ਇਹ ਤਿੰਨੇ, ਤਿੰਨਾਂ ਚੋਂ ਇੱਕ ਲਾਉਣੀ ਆ। ਇਸੇ ਤਰ੍ਹਾਂ ਪਹਿਲਾਂ ਮੈਂ ਪੁਸ਼ ਅਪਸ ਦੱਸੇ ਸੀਗੇ, ਉਹਨਾਂ ਤਿੰਨਾਂ ਚੋਂ ਇੱਕ ਲਾ ਲਿਓ ਜਿਹੜਾ ਵੀ ਤੁਹਾਡੇ ਤੋਂ ਲੱਗਦਾ। ਜੇ ਦੋ ਲਾ ਲਓਗੇ ਤਾਂ ਵੀ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਗੱਲ ਇੱਕੋ ਹੀ ਹੋਣੀ ਹੈਗੀ, ਸੋ ਬਾਹਲਾ ਟਾਈਮ ਵੇਸਟ ਕਰਨ ਦੀ ਲੋੜ ਨਹੀਂ। ਉਹਨਾਂ ਤਿੰਨ ਚੋਂ ਇੱਕ ਤੇ ਆਹ ਤਿੰਨ ਜਿਹੜੀਆਂ ਆਪਾਂ ਦੱਸੀਆਂ ਨੇ ਟ੍ਰਾਈਸੈਪ ਦੀਆਂ, ਇਹਨਾਂ ਚੋਂ ਇੱਕ। ਅਗਲੀ ਐਕਸਰਸਾਈਜ਼ ਵੀ ਜਿਹੜੀ ਹੈਗੀ ਆ ਉਹ ਆਪਣੇ ਮੈਟ ਦੀ ਕਰਨ ਵਾਲੀ ਹੈਗੀ, ਉਹ ਹੈਗੀ ਆ ਸ਼ੋਲਡਰ ਟੈਪਸ, ਠੀਕ ਹੈ ਜੀ। ਸ਼ੋਲਡਰ ਟੈਪਸ ਕਿਵੇਂ ਕਰਨੇ ਨੇ ਆਪਾਂ? ਪਾਣੀ ਪੀ ਲਈਏ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਪਾਣੀ ਜ਼ਰੂਰੀ ਹੁੰਦਾ।
ਸ਼ੋਲਡਰ ਟੈਪਸ, ਗੱਲ ਕਰਦੇ ਸੀ ਸ਼ੋਲਡਰ ਟੈਪਸ ਦੀ। ਉਸੇ ਤਰ੍ਹਾਂ ਬਾਹਾਂ ਜਿਵੇਂ ਆਪਾਂ ਪੁਸ਼ ਅਪਸ ਲਾਉਂਦੇ ਹੁੰਦੇ ਆ, ਆ ਐਸ ਵਾਈਡ ਤੇ ਐ ਖੋਲ ਲੈਣੀਆਂ ਨੇ, ਜਿਵੇਂ ਆਪਾਂ ਪੁਸ਼ ਅਪ ਲਾਏ ਸੀ। ਇਹ ਦੇਖੋ ਸਾਹਮਣੇ ਦਿਖਾਉਣਾ, ਠੀਕ ਹੈ, ਇਸ ਤਰ੍ਹਾਂ ਖੋਲ ਲੈ। ਉਸ ਤੋਂ ਬਾਅਦ ਟੈਪ, ਸ਼ੋਲਡਰ ਟੈਪ। ਇਹ ਅੱਛਾ, ਇਹ ਤੇ ਐ ਐ ਨਹੀਂ ਕਰਨਾ, ਐ ਐ ਨਹੀਂ ਕਰਨਾ, ਇੱਕੋ ਲਖਤ ਨਹੀਂ ਕਰਨਾ। ਸੋ ਅੱਜ ਦੀਆਂ ਇਹ ਸਾਰੀਆਂ ਐਕਸਰਸਾਈਜ਼ ਨੇ, ਥੋੜੀਆਂ ਐਕਸਰਸਾਈਜ਼ ਨੇਗੀਆਂ, Upper body ਦੇ ਲਈ ਨੇ। ਜਿਉਂ-ਜਿਉਂ ਤੁਸੀਂ ਇਹਨਾਂ ਐਕਸਰਸਾਈਜ਼ ਨੂੰ ਕਰੀ ਜਾਓਗੇ, ਵੀਕ ਦਰ ਵੀਕ ਨਵੀਆਂ ਐਕਸਰਸਾਈਜ਼ ਐਡ ਹੋਈ ਜਾਣਗੀਆਂ, ਕਿਉਂਕਿ ਆਪਾਂ ਪਹਿਲਾਂ ਬੇਸ ਬਣਾਵਾਂਗੇ, ਫੇਰ ਹੀ ਐਕਸਰਸਾਈਜ਼ ਕਰਨ ਦਾ ਫਾਇਦਾ। ਜੇ ਆਪਾਂ ਪੋਰਸ਼ਨ ਆਪਣੀ ਪੋਜੀਸ਼ਨ ਸਹੀ ਕਰ ਪਾਵਾਂਗੇ, ਆਪਣਾ ਜਿਹੜਾ ਹੈਗਾ ਗਾ ਪੋਸਚਰ ਹੈਗਾ ਉਹ ਸਹੀ ਹੋਊਗਾ, ਤਾਂ ਹੀ ਆਪਾਂ ਐਕਸਰਸਾਈਜ਼ ਜਿਹੜੀਆਂ ਵਧੀਆ ਕਰ ਸਕਾਂਗੇ ਤੇ ਆਪਾਂ ਨੂੰ ਰਿਜ਼ਲਟ ਵੀ ਵਧੀਆ ਮਿਲਣਗੇ। ਸੋ ਇਹ ਸਾਰੀਆਂ ਕੌਨਫੀਡੈਂਸ ਬਿਲਡ ਕਰਨ ਵਾਲੀਆਂ ਐਕਸਰਸਾਈਜ਼ ਨੇ, ਇਹਨਾਂ ਨੂੰ ਜ਼ਰੂਰ ਕਰੋ। ਇੱਥੋਂ ਸਟਾਰਟ ਹੁੰਦਾ ਹੁੰਦਾ। ਮੈਂ ਖੁਦ ਆਪਣੀ ਜਰਨੀ ਇਹਨਾਂ ਐਕਸਰਸਾਈਜ਼ ਤੋਂ ਘਰੋਂ ਹੀ ਸਟਾਰਟ ਕੀਤੀ ਸੀ। ਠੀਕ ਹੈ ਜੀ। ਸੋ ਸਾਰਿਆਂ ਦਾ ਧੰਨਵਾਦ। ਆਪਣਾ YouTube channel ਜ਼ਰੂਰ ਸਬਸਕ੍ਰਾਈਬ ਕਰ ਦਿਓ, ਦੂਸਰਿਆਂ ਨੂੰ ਕਹਿ ਕੇ ਵੀ ਜ਼ਰੂਰ ਕਰਾਓ ਵੱਧ ਤੋਂ ਵੱਧ, ਤਾਂ ਕਿ ਆਪਾਂ ਵਧੀਆ ਤੋਂ ਵਧੀਆ ਜਿਹੜੀਆਂ ਵੀਡੀਓ ਨੇ ਹੋਰ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। Thank you.